ਇਹਨਾਂ ਨੂੰ ਪੁੱਛਿਆ ਅੰਦਰ ਕਿਧਰ ਹੋ ਜਾਈਏ ਅਕੇ ਲੜੋ ਮਤ ਦੱਸ ਕੀ ਕਹਿਤਾ ਤੁਹਾਨੂੰ ਐੋ ਜਾ ਮੇਰੇ ਕੋਲ ਸਟੂਡੈਂਟ ਮੇਰੇ ਕੋਲ ਜੀ ਸਟੂਡੈਂਟ ਆਈਡਿਟੀ ਕਾਰਡ ਹੈਗਾ ਮੈਂ ਇਹਨੂੰ ਕਿਹਾ ਮੈਨੂੰ ਆਂਦਾ ਸੋ ਅੰਦਰ ਕਿਧਰ ਦੀ ਜਾਈਏ ਅਕੇ ਲੜੋ ਮਤ ਆ ਚੱਕ ਚੱਕ ਦੇਖੋ ਬੱਸਾਂ 'ਚ ਬਿਠਾਈ ਜਾਂਦੇ ਲੋਕਾਂ ਨੂੰ ਹਾਂ ਤੁਹਾਨੂੰ ਕੰਮ ਵੀ ਨਹੀਂ ਜਾਂਦਾ ਜਾ ਰਿਹਾ ਤੁਹਾਨੂੰ ਹਾਂ ਮੈਂ ਮੇਰੇ ਕੋਲ ਆਈਡਿਟੀ ਕਾਰਡ ਹੈਗਾ ਸਰ ਮੈਂ ਇੱਥੇ ਐਮ ਇੰਗਲਿਸ਼ ਦੀ ਸਟੂਡੈਂਟ ਆ ਮੇਰੇ ਕੋਲ ਆਈ ਕਾਰਡ ਵੀ ਹੈਗਾ ਮੈਂ ਕਿਹਾ ਅੰਦਰ ਕਿੱਥੋਂ ਦੀ ਜਾਈਏ ਅਕੇ ਲੜੋ ਮਤ ਆ ਕੀ ਗੱਲ ਬਾਂਦੀ ਸੋਡੀ ਲੜੋ ਮਤ ਅਨੀ ਅੰਦਰ ਕਿਉਂ ਨਹੀਂ ਜਾ ਰਹੇ ਲੜਨ ਦਾ ਮੈਨ ਤੁਹਾਨੂੰ ਦੱਸ ਦਾਂਗੇ ਸਾਡੀ ਆਉਣ ਤੋਂ ਸਹੀ ਪੰਜਾਬ ਤੋਂ ਚੜ ਕੇ ਮੈਨ ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ ਆਉ ਜੀ ਗੱਲ ਨਹੀਂ ਹੈਗੀ ਇਹਨਾਂ ਤੋਂ ਆਏ ਪੁੱਛੇ ਵੀ ਅੰਦਰ ਕਿੱਧਰ ਦੀ ਜਾਈਏ ਫਿਰ ਅਸੀਂ ਅਸੀਂ ਮੋਰਚੇ ਵਾਸਤੇ ਆਏ ਆ ਭਰਾ ਯੂਨੀਵਰਸਿਟੀ ਦਾ ਜੋ ਮਸਲਾ ਹੈ ਜੋ ਅੱਜ ਪ੍ਰੋਟੈਸਟ ਹੈ ਉਸ ਨੂੰ ਕਿਵੇਂ ਦੇਖਦੇ ਹੋ ਅਸੀਂ ਸਟੂਡੈਂਟ ਹੋ ਇੱਥੇ ਉਸ ਨੂੰ ਸਰ ਜੀ ਆਪਾਂ ਸਟੂਡੈਂਟ ਦੇ ਤੌਰ ਤੇ ਦੇਖੀਏ ਦੇਖੋ ਯੂਨੀਵਰਸਿਟੀ ਪੰਜਾਬ ਦੀ ਹੈ ਠੀਕ ਹੈ ਇਹ 47 ਸਾਲ ਪਹਿਲਾਂ ਲਾਹੌਰ ਚ ਹੁੰਦੀ ਸੀ 47 ਤੋਂ ਪਹਿਲਾਂ ਉਸ ਤੋਂ ਬਾਅਦ ਆਪਾਂ ਇੱਥੇ ਬਣਾਈਏ ਇਹ ਪੰਜਾਬੀਆਂ ਨੇ ਬਣਾਈਏ ਪੰਜਾਬੀਆਂ ਨੇ ਬਹ ਤੁਸੀਂ ਜਿੰਨੀਆਂ ਹੋਰ ਸੈਂਟਰਲਾਈਜ਼ ਹੋਈਆਂ ਯੂਨੀਵਰਸਟੀਆਂ ਸਾਰੀਆਂ ਯੂਨੀਵਰਸਟੀਆਂ ਦਾ ਜਾ ਕੇ ਤੁਸੀਂ ਹਾਲ ਦੇਖ ਲਓ ਬਠਿੰਡੇ ਵਾਲੀ ਯੂਨੀਵਰਸਿਟੀ ਦਾ ਦੇਖ ਲਓ ਉੱਥੇ ਜੀ ਡੱਕਾ ਨਹੀਂ ਬਣਿਆ ਕੁੜੀਆਂ ਦੇ ਹਸਪਤਲਾਂ ਦੀਆਂ ਬਾਥਰੂਮਾਂ ਦੀਆਂ ਛੱਤਾਂ ਡਿੱਗੀਆਂ ਪਈਆਂ ਨੇ ਠੀਕ ਹੈ ਉਹ ਬੱਚੇ ਐਂ ਕੱਟ ਰਹੇ ਨੇ ਜਿਵੇਂ ਤਿਵੇਂ ਹੁਣ ਬੰਦਾ ਸੈਂਟਰਲ ਯੂਨੀਵਰਸਿਟੀ ਦੇ ਨਾਮ ਤੇ ਆ ਜਾਂਦਾ ਵੀ ਵਧੀਆ ਹੋਣੀ ਹੈਨਾ ਪਰ ਉੱਥੇ ਡੱਕਾ ਵੀ ਨਹੀਂ ਹੈਗਾ ਦੇਖਣ ਨੂੰ ਦੋ ਬਲਾਕ ਨੇ ਯੂਨੀਵਰਸਿਟੀ ਦੇ ਨਾਮ ਤੇ ਜਿੱਥੇ ਬੱਚੇ ਪੜ੍ਹਦੇ ਨੇ ਬਸ ਹੋਰ ਕੁਝ ਨਹੀਂ ਐਡੀ ਯੂਨੀਵਰਸਿਟੀ ਖੜੀ ਹੈ ਕੱਲ੍ਹ ਨੂੰ ਇਹਨੂੰ ਤੁਸੀਂ ਸੈਂਟਰਲਾਈਜ਼ ਕਰ ਦੋਗੇ ਇੱਥੇ ਤੁਸੀਂ ਦੇਖ ਲਿਓ ਇੱਥੇ ਭਾਪੀ ਦਾ ਰਾਜ ਆ ਜਾਣਾ ਇਹ ਵੀ ਵੀਪੀ ਆਈ ਚੁੱਕੀ ਆ ਠੀਕ ਹੈ ਫਿਰ ਆਰਐਸਐਸ ਆਏਗੀ ਹੋਰ ਕੁਝ ਨਹੀਂ ਆ ਇਹਨਾਂ ਨੇ ਬਸ ਗੁੰਡਾਗਰਦੀ ਸਾਰੇ ਕਿਤੇ ਲਾਗੂ ਕਰਨੀਆਂ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਦੀ ਗੱਲ ਕੀਤੀ ਆ ਪੰਜਾਬ ਸਰਕਾਰ ਕਿੰਨਾ ਕਿਤਾਬਾ ਪੇਸ਼ ਕਰਦੀ ਆ ਕਿੰਨੇ ਕ ਬੰਦੇ ਪੰਜਾਬ ਸਰਕਾਰ ਨੇ ਤਾਂ ਜੀ ਪਹਿਲਾਂ ਦੇਖੋ ਅੱਜ ਤੋਂ 2 ਸਾਲ ਪਹਿਲਾਂ ਅਸੀਂ ਮੋਹਾਲੀ ਗਏ ਸੀ ਬਾਰਡਰ ਤੇ ਘਰਨੇ ਵਾਸਤੇ ਠੀਕ ਆ ਉੱਥੇ ਵੀ ਮੋਰਚਾ ਸੀ ਇਹਨਾਂ ਨੇ ਕੀ ਕੀਤਾ ਮੋਰਚੇ ਦੇ ਜਵਾਕਾਂ ਨਾਲ ਉੱਥੇ ਵੀ ਇਹਨਾਂ ਨੇ ਆਹੀ ਗੁੰਡਾਗਰਦੀ ਕੀਤੀ ਬੈਰੀਗੇਡ ਲਾ ਲੇ ਠੀਕ ਆ ਬੈਰੀਗੇਟ ਤੋਂ ਬਾਅਦ ਉੱਥੇ ਪਹਿਲਾਂ ਤਾਂ ਇਹਨਾਂ ਨੇ ਲਾਠੀ ਚਾਰਜ ਕੀਤਾ ਫਿਰ ਅੱਗੇ ਚੰਡੀਗੜ੍ਹ ਬਾਰਡਰ ਤੱਕ ਪਹੁੰਚ ਨਹੀਂ ਦਿੱਤਾ ਪਿੱਛੇ ਕਹਿੰਦੇ ਸਾਡੇ ਨਾਲ ਮੀਟਿੰਗ ਕਰ ਲਓ ਭਗਵੰਤ ਮਾਨ ਦੀ ਸਰਕਾਰ ਦਾ ਇਹ ਸੀ ਉਹਨਾਂ ਨੇ ਤਾਂ 250 ਕਰੋੜ ਚ ਆ 250 ਵੀ ਨਹੀਂ 25 ਕਰੋੜ ਚ ਵੇਚ ਤੁਸੀਂ ਠੀਕ ਹੈ ਯੂਨੀਵਰਸਿਟੀ ਤਾਂ ਕਹਿ ਰਹੇ ਕਿ ਅਸੀਂ ਇੱਕ ਢਾਕੇ ਖੜੇ ਯੂਨੀਵਰਸਿਟੀ ਜਾਣ ਨਹੀਂ ਦੇਾਂਗੇ ਇਹ ਜਿਹੜੇ ਇੱਕ ਢਾਕੇ ਖੜੇ ਨੇ ਦਿਖਾ ਦਿਓ ਜੀ ਸਾਨੂੰ ਜਿੱਥੇ ਖੜੇ ਨੇ ਇੱਥੇ ਤੁਸੀਂ ਅੰਦਰ ਚੱਲ ਜਾਓ ਮੋਰਚੇ 'ਚ ਸਟੂਡੈਂਟ ਹੀ ਬੈਠੇ ਨੇ ਸਾਰੇ ਹੋਰ ਸਿੰਗਰ ਵੀ ਇੱਥੇ ਕਾਫੀ ਆ ਚੁੱਕੇ ਨੇ ਠੀਕ ਹੈ ਨਾਲ ਖੜਨ ਵਾਲੇ ਜਿਹੜੇ ਨਾਲ ਜਿਹੜੇ ਇਹਨਾਂ ਨੇ ਬਸ ਇੱਥੇ ਆਏ ਸੀ ਪਰਸੋ ਦੇ ਚੌਥੇ ਇੱਥੇ ਇੱਕ ਲੀਡਰ ਆਏ ਸੀ ਉਹਨਾਂ ਨੂੰ ਬੱਚਿਆਂ ਨੇ ਸਵਾਲ ਕੀਤਾ ਵੀ ਤੁਸੀਂ ਪਹਿਲਾਂ 2.5 ਕਰੋੜ ਚ ਕਿਉਂ ਵੇਚੀ ਯੂਨੀਵਰਸਿਟੀ ਠੀਕ ਹੈ ਤੇ ਉਹਨਾਂ ਨੇ ਜਿਆਦਾ ਪੁੱਛਿਆ ਬੱਚਿਆਂ ਨੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਗੱਡੀ 'ਚ ਬੈ ਕੇ ਭੱਜ ਗਏ ਤੁਸੀਂ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਬੈਠੇ ਨੇ ਬੈਠੇ ਦਿਖਾ ਦਿਓ ਕਿੱਥੇ ਬੈਠੇ ਨੇ ਜਾਂ ਖੜੇ ਦਿਖਾ ਦਿਓ ਕਿੱਥੇ ਖੜੇ ਨੇ ਇੱਥੇ ਭਗਵੰਤ ਮਾਨ ਦਾ ਫਰਜ਼ ਨਹੀਂ ਸੀ ਬੰਦਾ ਆਉਣ ਦਾ ਠੀਕ ਹੈ ਪੰਜਾਬ ਦਾ ਸੀਐਮ ਹੈ ਇਸ ਟਾਈਮ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹੱਥਾਂ 'ਚੋਂ ਖੋਈ ਜਾ ਰਹੀ ਆ ਉਹਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ ਮੁੱਖ ਮੰਤਰੀ ਇਹਦਾ ਕੋਈ ਸੈਨੇਟ ਦੀ ਮੀਟਿੰਗ ਤਾਂ ਨਹੀਂ ਅਟੈਂਡ ਕੀਤੀ ਕਹਿੰਦੇ ਹਾਂ ਹਾਂਜੀ ਬਿਲਕੁਲ ਨਹੀਂ ਕੀਤੀ ਉਹਨਾਂ ਨੂੰ ਕੋਈ ਵਰਗ ਹੀ ਨਹੀਂ ਨਾ ਪੈਂਦਾ ਉਹਨਾਂ ਨੇ ਤਾਂ ਵੇਚ ਨਹੀਂ ਉਹਨਾਂ ਨੇ ਵੇਚਦੀ ਨਹੀਂ ਇਹ ਸਾਰੇ ਦੇਖੋ ਇੱਕੋ ਥਾਲੀ ਦੇ ਚੱਟੇ ਵੱਡੇ ਨੇ ਹੋਰ ਕੁਝ ਨਹੀਂ